ਜੋ ਸਾਨੂੰ ਉੱਪਰੋਂ ਹਦਾਇਤਾਂ ਨੇ, ਉਹਦੇ ਹਿਸਾਬ ਦੇ ਨਾਲ ਹੀ ਅੱਜ ਸਾਡੀ ਸਾਰੀ ਲੀਡ ਸੀਨੀਅਰ ਲੀਡਰਸ਼ਿਪ ਬੀਜੇਪੀ ਦੀ ਬਠਿੰਡਾ ਇਸ ਅਸੀਂ ਇਕੱਠੇ ਹੋਏ ਹਾਂ। ਇਸੇ ਵਾਸਤੇ ਸਾਰੇ ਵਰਕਰ ਸਾਡੇ ਸਾਹਿਬ ਵਰਕਰ ਸਾਹਿਬਾਨ ਆਏ ਨੇ। ਔਰ ਦੇਖੋ, ਪਿਛਲੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਸਾਨੂੰ ਪੱਚੀ ਲੱਖ ਤੋਂ ਵੱਧ ਵੋਟ ਪੰਜਾਬ ਦੇ ਵਿੱਚ ਪਈ ਹੈ। ਔਰ ਸਾਡਾ ਪਾਰਟੀ ਦਾ ਇਹੀ ਮੂਲ ਮੰਤਰ ਹੈ ਵੀ ਜਿਹੜਾ ਸਾਡਾ ਵੋਟਰ ਹੈ, ਉਹ ਸਾਡਾ ਸਪੋਰਟਰ ਹੈ, ਉਹ ਭਾਰਤੀ ਜਨਤਾ ਪਾਰਟੀ ਦਾ ਸਾਡਾ ਮੈਂਬਰ ਬਣ ਜੇ। ਇਸ ਤਰੀਕੇ ਦੇ ਨਾਲ ਅਸੀਂ ਸਾਰੇ ਜ਼ਿਲ੍ਹੇ ਦੇ ਵਿੱਚ ਜਾਂ ਸਾਰੇ ਪ੍ਰਦੇਸ਼ ਦੇ ਵਿੱਚ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਅਸੀਂ ਨੀਚੇ ਤੱਕ ਜਾਵਾਂਗੇ ਔਰ ਸਾਰੇ ਮੰਡਲਾਂ ਦੀ ਇਸ ਤਰੀਕੇ ਦੇ ਨਾਲ ਕਾਰਜਕਾਰੀ ਕਰਨੀਆਂ ਨੇ, ਆਹ ਬੈ- ਕਾਰ- ਕਾਰਜਸ਼ਾਲਾ ਕਰਨੀਆਂ ਨੇ। ਔਰ ਅਸੀਂ ਇਹ ਐਕਸਪੈਕਟ ਕਰਦੇ ਹਾਂ ਵੀ ਅਸੀਂ ਪੱਚੀ ਲੱਖ ਤੋਂ ਪਲੱਸ ਵੱਧ ਜਿਹੜੀ ਮੈਂਬਰਸ਼ਿਪ ਹੈ ਪੰਜਾਬ ਦੇ ਵਿੱਚ ਹੋ ਸਕਦੀ ਹੈ, ਵੀ ਹੋਵੇਗੀ, ਸਾਨੂੰ ਉਮੀਦ ਹੈ। ਪਰ ਸਾਡਾ ਜਿਹੜਾ ਪ੍ਰਯਾਸ ਹੈ, ਅਸੀਂ ਘਰ ਘਰ ਪਹੁੰਚਾਂਗੇ ਔਰ ਜਿੱਥੇ ਵੀ ਹਰ ਵਰਗ ਦੇ ਲੋਕਾਂ ਨੂੰ ਅਸੀਂ ਪਾਰਟੀ ਦਾ ਮੈਂਬਰ ਬਣਾ ਸਕਦੇ ਹਾਂ, ਸਾਡੇ ਵਰਕਰ ਜਾਣਗੇ ਔਰ ਭਾਰਤੀ ਜਨਤਾ ਪਾਰਟੀ ਨੂੰ ਜਿਹੜਾ ਪਿਆਰ ਪੰਜਾਬ 'ਚੋਂ ਮਿਲ ਰਿਹਾ, ਉਹਨਾਂ ਨੂੰ ਅਸੀਂ ਮੈਂਬਰਸ਼ਿਪ ਦੇ ਵਿੱਚ ਕੰਪਲੀਟ ਕਰਾ ਕਨਵਰਟ ਕਰਾਂਗੇ ਔਰ ਭਾਰਤੀ ਜਨਤਾ ਪਾਰਟੀ ਨਾਲ ਵੱਧ ਤੋਂ ਵੱਧ ਅਸੀਂ ਲੋਕਾਂ ਨੂੰ ਜੋੜ।
ਸਰ, ਸ਼੍ਰੋਮਣੀ ਅਕਾਲੀ ਦਲ ਪਹਿਲਾਂ ਤੁਹਾਡੀ ਵੱਡੀ ਪਾ- ਪਾਰਟੀ ਬਣੀ ਹੈ, ਤੁਸੀਂ ਮਤਲਬ ਬਾਈ ਪਰਸੈਂਟ ਤੁਹਾਡਾ ਹਿੱਸਾ ਕੁਛ ਹੁੰਦਾ ਸੀਗਾ, ਹੁਣ ਉਹ ਪਾਰਟੀ ਦਾ ਮਤਲਬ ਤੇਰਾਂ ਪਰਸੈਂਟ ਵੋਟ ਰਹਿ ਗਿਆ, ਤੁਹਾਡਾ ਵੱਧ ਕੇ ਅਠਾਰਾਂ ਵੀਹ ਪਰਸੈਂਟ ਤੱਕ ਜਾ ਰਿਹਾ, ਕੀ ਕਾਰਨ?
ਇਹਦਾ ਸਮਾਜ ਦਾ, ਇਹਦੇ ਬਾਰੇ ਤਾਂ ਸਮਾਜ ਹੀ ਜਵਾਬ ਦੇ ਸਕਦਾ ਹੈ। ਅਗਰ ਪਾਰਟੀ ਦਾ ਸਿਸਟਮ, ਆਈਡੀਓਲੋਜੀ ਲੋਕਾਂ ਨੂੰ ਵਧੀਆ ਲੱਗ ਰਹੀ ਹੈ ਭਾਰਤੀ ਜਨਤਾ ਪਾਰਟੀ ਦੀ, ਤਾਂ ਲੋਕਾਂ ਦਾ ਪਿਆਰ ਮਿਲ ਰਿਹਾ ਹੈ। ਸਮਾਜ ਦੇ ਵਿੱਚ ਲਗਾਤਾਰ ਭਾਰਤੀ ਜਨਤਾ ਪਾਰਟੀ ਦਾ ਪੰਜਾਬ 'ਚ ਆਧਾਰ ਬਣ ਰਿਹਾ।
ਤੇ ਬਠਿੰਡਾ ਸ਼ਹਿਰ ਵਿੱਚ ਤੁਸੀਂ ਸਭ ਤੋਂ ਵੱਧ ਵੋਟਾਂ ਲਿੱਤੀ ਹੈਗੀਆਂ, ਫਿਰ ਇਹ ਕੀ ਕਾਰਨ ਮੰਨਦੇ ਹੋ?
ਇਹਦੇ ਵਿੱਚ ਕਾਰਨ ਹੈ ਵੀ ਸਾਡੀ ਲੀਡਰਸ਼ਿਪ ਹੈ ਜਿਹੜੀ, ਇਹ ਬੜੀ ਮਿਹਨਤੀ ਹੈ। ਇਹਨਾਂ ਨੇ ਬੜੀ ਮਿਹਨਤ ਦੇ ਨਾਲ ਇੱਥੇ ਕੰਮ ਕੀਤਾ। ਲੋਕਾਂ ਦੇ ਵਿੱਚ ਇਹਨਾਂ ਦੀ ਕ੍ਰੈਡੀਬਿਲਟੀ ਹੈ, ਲੋਕ ਵਿਸ਼ਵਾਸ ਕਰਦੇ ਨੇ ਭਾਰਤੀ ਜਨਤਾ ਪਾਰਟੀ ਦੇ। ਨਰਿੰਦਰ ਮੋਦੀ ਜੀ ਸਾਡੇ ਪ੍ਰਧਾਨ ਮੰਤਰੀ ਹੈ, ਉਹਨਾਂ ਦੇ ਉੱਤੇ ਲੋਕਾਂ ਦਾ, ਪੂਰੇ ਦੇਸ਼ ਦੇ ਲੋਕਾਂ ਦਾ ਬੜਾ ਭਰੋਸਾ ਹੈ। ਔਰ ਸਾਡੀ ਜਿਹੜੀ ਇੱਥੇ ਲੋਕਲ ਲੀਡਰਸ਼ਿਪ ਹੈ, ਇਹ ਵੀ ਬੜੀ ਸਿਸਟਮ ਨਾਲ ਕੰਮ ਕਰ ਰਹੀ ਹੈ, ਤਾਂ ਲੋਕਾਂ ਦਾ ਪਿਆਰ।
ਠੀਕ, ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜਨਤਾ ਪਾਰਟੀ ਦੀ ਓਵਰਆਲ ਇੰਡੀਆ ਜਿਹੜੀ ਨਵੀਂ ਮੈਂਬਰਸ਼ਿਪ ਹੈ, ਉਹਦਾ ਜਿਹੜਾ ਆਗਾਜ਼ ਹੈ ਉਹ ਇੱਕ ਸਤੰਬਰ ਤੋਂ ਸ਼ੁਰੂ ਹੋ ਰਿਹਾ। ਲੇਕਿਨ ਉਸ ਤੋਂ ਪਹਿਲਾਂ ਜੋ ਸਾਡੇ ਕੇਂਦਰੀ ਟੀਮ, ਸਟੇਟ ਦੀ ਟੀਮ ਔਰ ਜ਼ਿਲ੍ਹੇ ਦੀ ਟੀਮ ਬਣ ਕੇ ਟੋਲੀਆਂ, ਉਹ ਕਾਰਜਸ਼ਾਲਾਵਾਂ ਹੋਈਆਂ ਨੇ। ਪਿਛਲੇ ਦਿਨੀ ਨਵੀਂ ਦਿੱਲੀ 'ਚ ਕੇਂਦਰੀ ਲੀਡਰਸ਼ਿਪ ਦੀ ਅਧਿਅਕਸ਼ਤਾ ਹੇਠ ਜਿਹੜੀ ਉਹ ਕਾਰਜਸ਼ਾਲਾ ਹੋਈ ਔਰ ਉਸ ਤੋਂ ਬਾਅਦ ਸਾਡੇ ਮਾਨਯੋਗ ਸੂਬਾ ਪ੍ਰਧਾਨ ਜਾਖੜ ਸਾਹਿਬ ਦੀ ਅਗਵਾਈ ਹੇਠ ਇੱਕੀ ਤਰੀਕ ਨੂੰ ਮੁਹਾਲੀ ਵਿਖੇ ਹੋਈ। ਔਰ ਅੱਜ ਸਾਡੇ ਜਿਹੜੇ ਇਹ ਜਿਹੜੇ ਅੱਠ ਜ਼ਿਲ੍ਹੇ ਨੇ ਮਾਲਵੇ ਦੇ, ਇਹਨਾਂ ਦੇ ਜਿਹੜੇ ਮੇਰੇ ਨਾਲ ਐਜ ਏ ਸੰਗਠਨ ਦੇ ਤੌਰ ਤੇ ਜੀਵਨ ਗਰਗ ਜੀ ਆਏ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਸਰੂਪ ਚੰਦ ਸਿੰਗਲਾ ਜੀ ਬੈਠੇ ਨੇ, ਮੈਂਬਰ ਪਾਰਲੀਮੈਂਟ ਦੇ ਇਲੈਕਸ਼ਨ ਲੜੇ ਨੇ ਬੀਬਾ ਪਰਮਪਾਲ ਕੌਰ ਜੀ। ਇਹ ਅੱਜ ਬਠਿੰਡਾ ਸ਼ਹਿਰੀ ਦੀ ਕਾਰਜਸ਼ਾਲਾ ਹੈ ਨਵੀਂ ਮੈਂਬਰਸ਼ਿਪ ਲਈ। ਜੋ ਨਵੀਂ ਮੈਂਬਰਸ਼ਿਪ ਲਈ ਹਦਾਇਤਾਂ ਆਈਆਂ ਨੇ, ਉਹ ਸਾਰੀਆਂ ਜੀਵਨ ਜੀ ਨੇ ਦੱਸੀਆਂ ਨੇ। ਜੋ ਟੋਲ ਫ੍ਰੀ ਨੰਬਰ ਜਿਹਤੋਂ ਅਸੀਂ ਮਿਸ ਕਾਲ ਕਰਾਉਣੀ ਹੈ, ਉਹ ਅਠਾਸੀ ਜ਼ੀਰੋ ਜ਼ੀਰੋ ਦੋ ਹਜ਼ਾਰ ਚੌਵੀ, ਉਹ ਵੀ ਜਿਹੜਾ ਦੱਸ ਦਿੱਤਾ ਗਿਆ।
ਸੋ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਟੀਚਾ ਹੈ ਕਿ ਤੇਈ ਲੱਖ ਮੈਂਬਰਸ਼ਿਪ ਸੀ, ਤੇਈ ਲੱਖ ਮੈਂਬਰਸ਼ਿਪ ਤੋਂ ਜਿਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਲੋਕ ਸਭਾ ਦੇ ਵਿੱਚ ਸਾਨੂੰ ਵੋਟਾਂ ਮਿਲੀਆਂ ਪੰਦਰਾਂ ਪੱਚੀ ਲੱਖ ਦੇ ਕਰੀਬ, ਤੇ ਸਾਡੀ ਜਿਹੜੀ ਮੈਂਬਰਸ਼ਿਪ ਹੈ ਇਹ ਤਿੰਨ ਗੁਣਾ ਹੋਣ ਵਾਲੀ ਹੈ। ਸੋ ਇਹ ਅੱਜ ਜ਼ਿਲ੍ਹਾ ਕਾਰਜਸ਼ਾਲਾ ਹੋਈ ਹੈ ਔਰ ਇਸ ਤੋਂ ਬਾਅਦ ਅਸੀਂ ਮੰਡਲ ਲੈਵਲ ਤੇ, ਸਰਕਲ ਲੈਵਲ ਤੇ ਜਾ ਕੇ ਕਾਰਜਸ਼ਾਲਾ ਕਰਾਂਗੇ। ਸਾਡਾ ਜਿਹੜਾ ਹਰ ਬੂਥ ਤੋਂ ਦੋ ਸੌ ਦਾ ਟੀਚਾ ਹੈ, ਉਹਨੂੰ ਅਸੀਂ ਪੂਰਾ ਕਰਾਂਗੇ। ਸੋ ਇਸੇ ਲਈ ਅੱਜ ਇਹ ਜਿਹੜੀ ਮੀਟਿੰਗ ਹੈ, ਇਹ ਮੇਨ ਜ਼ਿਲ੍ਹੇ ਦੀ ਕਾਰਜਸ਼ਾਲਾ ਹੋਈ ਹੈ ਔਰ ਆਹ ਜਿਹੜਾ ਸਾਡਾ ਨੰਬਰ ਹੈ ਜੀਵਨ ਜੀ ਦੇ ਹੱਥ ਦੇ ਵਿੱਚ, ਇਹ ਨੰਬਰ ਹੈ ਜਿਹੜਾ ਅਸੀਂ ਜਾਰੀ ਕੀਤਾ, ਮਿਸ ਕਾਲ ਕਰਕੇ ਕਰਾਉਣੀ ਹੈ। ਸੋ ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਕਰਾਉਣ ਲਈ ਲੋਕ ਬੜੇ ਉਤਾਵਲੇ ਨੇ, ਸਾਨੂੰ ਫੋਨ ਵੀ ਆ ਰਹੇ ਨੇ ਕਿ ਅਸੀਂ ਮੈਂਬਰਸ਼ਿਪ ਕਰਨੀ ਹੈ। ਲੇਕਿਨ ਇੱਕ ਸਤੰਬਰ ਨੂੰ ਜਦੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਜਗਤ ਪ੍ਰਕਾਸ਼ ਨੱਡਾ ਜੀ, ਜਿਹੜੇ ਸਾਡੇ ਰਾਸ਼ਟਰੀ ਪ੍ਰਧਾਨ ਨੇ, ਉਹਨਾਂ ਤੋਂ ਮੈਂਬਰਸ਼ਿਪ ਲੈਣਗੇ, ਇਹ ਨੰਬਰ ਨਾਲ ਦੀ ਨਾਲ ਜਿਹੜਾ ਸ਼ੁਰੂ ਹੋ ਜਾਣਾ ਤੇ ਮੈਂਬਰਸ਼ਿਪ ਜਿਹੜੀ ਹੈਗੀ ਆ ਉਹ ਓਵਰਆਲ ਇੰਡੀਆ ਦੇ ਵਿੱਚ ਸ਼ੁਰੂ ਹੋ ਜਾਣੀ ਹੈ। ਔਰ ਗਿਆਰਾਂ ਕਰੋੜ ਦੀ ਵੱਡੀ ਪਾਰਟੀ, ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ, ਔਰ ਜਿਹੜਾ ਸਾਡਾ ਟੀਚਾ ਹੈ ਦੋ ਸੌ ਪ੍ਰਤੀ ਬੂਥ ਦਾ, ਉਹਨੂੰ ਵੀ ਅਸੀਂ ਪੂਰਾ ਕਰਾਂਗੇ। ਇਹਦੇ ਲਈ ਜਿਹੜੀ ਸਾਡੀ ਅੱਜ ਕਾਰਜਸ਼ਾਲਾ ਹੋਈ।
ਸੋ ਬਠਿੰਡਾ ਵਿੱਚ ਕਿੰਨੀ ਮੈਂਬਰਸ਼ਿਪ ਤੁਸੀਂ ਐਕਸਪੈਕਟ ਕਰਦੇ ਹੋ?
ਦੇਖੋ, ਬਠਿੰਡਾ ਦੇ ਵਿੱਚ ਅਸੀਂ ਪ੍ਰਤੀ ਬੂਥ ਦੋ ਸੌ ਕਿਹਾ। ਜੇ ਸਾਡਾ ਦੋ ਸੌ ਬੂਥ ਹੈ ਬਠਿੰਡਾ ਵਿਧਾਨ ਸਭਾ ਦਾ, ਤਾਂ ਤੁਸੀਂ ਉਹਨੂੰ ਦੋ ਸੌ ਨਾਲ ਗੁਣਾ ਕਰ ਲਓ।
ਪੰਜਾਹ ਲੱਖ ਪੰਜਾਹ ਹਜ਼ਾਰ ਦੇ ਲਗਭਗ ਜੀ।
ਹਰ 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 ਬੂਥ ਤੇ।
ਥੋੜ੍ਹਾ ਜਿਹਾ ਮੈਂ ਕਰ ਮੈਂ ਕਲੀਅਰ ਕਰਦਾ। ਜਿਹੜਾ ਅਸੀਂ ਬਠਿੰਡੇ ਦਾ ਟਾਰਗੇਟ ਅੱਜ ਲੈ ਕੇ ਚੱਲੇ ਹਾਂ, ਅਸੀਂ ਬਠਿੰਡਾ ਦੇ ਵਿੱਚ ਜਿਹੜੀ ਅੱਜ ਕਾਰਜਸ਼ਾਲਾ ਕੀਤੀ ਹੈ, ਮੇਰੇ ਕੋਲ ਇਸ ਮੈਂਬਰਸ਼ਿਪ ਦਾ ਜ਼ੋਨ ਦਾ ਇੰਚਾਰਜ ਹਾਂ ਮੈਂ। ਤੋ ਇੱਕ ਮਿੰਟ, ਮੈਂ ਪੂਰੀ ਕਰਦਾ ਗੱਲ। ਹਾਂ, ਹੈਗਾ ਲੱਗਿਆ ਹੋਇਆ।
ਕੋਈ ਨਹੀਂ, ਆਜੋ ਆਜੋ ਆਜੋ।
ਤੋ ਅੱਜ।